ਤੋਟਕ ਛੰਦ। ਕਟ ਏਕ ਬਿਖੈ ਰਿਪ ਚੇਤ ਭਇਓ। ਅੰਧਕ ਦੈਂਤ ਇੱਕ ਘੜੀ ਵਿੱਚ ਸੁਚੇਤ ਹੋ ਗਿਆ। ਤਨ ਬਾਲ ਬਲੀ ਪੁਨ ਪਾਣ ਲਿਓ। ਅਤੇ ਉਸ ਬਲਵਾਨ ਨੇ ਫਿਰ ਹੱਥ ਵਿੱਚ ਧਨੁਸ਼ ਬਾਣ ਲੈ ਲਿਆ। ਕਰ ਕੋਪ ਕਵੰਡ ਕਰੇ ਕਰ ਖਰੰ। ਕ੍ਰੋਧ ਕਰਕੇ ਉਸਨੇ ਧਨੁਸ਼ ਨੂੰ ਹੱਥ ਨਾਲ ਖਿੱਚਿਆ। ਸਰਧਾਰ ਬਲੀ ਕਨ ਜਿਉ ਬਰਖਿਓ। ਅਤੇ ਬੱਦਲ ਵਾਂਗ ਉਸ ਬਲਵਾਨ ਨੇ ਤੀਰਾਂ ਦੀ ਵਰਖਾ ਸ਼ੁਰੂ ਕਰ ਦਿੱਤੀ। ਕਰ ਕੋਪ ਬਲੀ ਬਰਖਰਿਓ ਬਿਸਖੰ। ਕ੍ਰੋਧਵਾਨ ਹੋ ਕੇ ਬਲਵਾਨ ਦੈਂਤ ਬਾਣਾਂ ਦੀ ਵਰਖਾ ਕਰਨ ਲੱਗਿਆ। ਇਹ ਔਰ ਲਗੈ ਨਿਸਰੇ ਦੁਸਰੰ। ਉਹ ਤੀਰ ਇੱਕ ਪਾਸਿਓਂ ਲੱਗ ਕੇ ਦੂਜੇ ਪਾਸੇ ਨਿਕਲਦੇ ਸਨ। ਤਬ ਕੋਪ ਕਰੰ ਸਿਵ ਸੂਲ ਲਿਓ। ਤਦੋਂ ਸ਼ਿਵ ਨੇ ਕ੍ਰੋਧ ਕਰਕੇ ਹੱਥ ਵਿੱਚ ਤ੍ਰਿਸ਼ੂਲ ਫੜ ਲਿਆ। ਅਰ ਕੋ ਸਿਰ ਕਾਟ ਦੁਖੰਡ ਕੀਓ। ਅਤੇ ਵੈਰੀ ਦਾ ਸਿਰ ਕੱਟ ਕੇ ਦੋ ਟੋਟੇ ਕਰ ਦਿੱਤੇ। ਇਤ ਸ਼੍ਰੀ ਬਚਿੱਤਰ ਨਾਟਕੇ ਪਿਨਾਕ ਪ੍ਰਬੰਧੈ ਅੰਧਕ ਬੱਧੈ ਰੁਦਰੋਸਤਤ ਧਿਆਏ ਸਮਾਪਤਮ। ਸਤ ਸੁਭਮ ਸਤ। ਇੱਥੇ ਸ਼੍ਰੀ ਬਚਿੱਤਰ ਨਾਟਕ ਦੇ ਪਿਨਾਕ ਪ੍ਰਬੰਧੈ ਅੰਧਕ ਬੱਧ ਅਤੇ ਰੁਦਰ ਉਸਤਤ ਵਾਲੇ ਧਿਆਏ ਦੀ ਸਮਾਪਤੀ। ਸਭ ਸ਼ੁਭ ਹੈ। ਅਥ ਗੌਰ ਬੱਧੈ ਕਥਨੰ। ਹੁਣ ਗੌਰੀ ਪਾਰਵਤੀ ਦੇ ਵਧ ਦਾ ਕਥਨ। ਸ਼੍ਰੀ ਭਗਉਤੀ ਜੀ ਸਹਾਇ। ਤੋਟਕ ਛੰਦ। ਸੁਰ ਰਾਜ ਪ੍ਰਸੰਨ ਭਏ ਤਬ ਹੀ। ਇੰਦਰ ਦੇਵ ਉਦੋਂ ਪ੍ਰਸੰਨ ਹੋਇਆ। ਅਰ ਅੰਧਕ ਨਾਸ ਸੁਨਿਓ ਜਬ ਹੀ। ਜਦੋਂ ਉਸਨੇ ਵੈਰੀ ਅੰਧਕ ਦਾ ਨਾਸ ਹੋਣਾ ਸੁਣਿਆ। ਇਮ ਕੈ ਦਿਨ ਕੇਤਕ ਬੀਤ ਗਏ। ਇਸ ਤਰ੍ਹਾਂ ਕਈ ਦਿਨ ਬੀਤ ਗਏ। ਸਿਵ ਧਾਮ ਸਤਕ੍ਰਿਤ ਜਾਤ ਭਏ। ਤਾਂ ਇੱਕ ਦਿਨ ਸ਼ਿਵ ਇੰਦਰ ਦੇ ਘਰ ਗਿਆ। ਤਬ ਰੁਦਰ ਭਿਆਨਕ ਰੂਪ ਧਰਿਓ। ਤਦੋਂ ਸ਼ਿਵ ਨੇ ਭਿਆਨਕ ਰੂਪ ਧਾਰਨ ਕੀਤਾ ਹੋਇਆ ਸੀ। ਹਰ ਹੇਰ ਹਰੰ ਹਥਿਆਰ ਹਰਿਓ। ਇੰਦਰ ਨੇ ਸ਼ਿਵ ਨੂੰ ਵੇਖ ਕੇ ਉਸ ਉੱਤੇ ਹਥਿਆਰ ਸੁੱਟਿਆ। ਤਬ ਹੀ ਸ਼ਿਵ ਕੋਪ ਅਖੰਡ ਕੀਓ। ਉਦੋਂ ਸ਼ਿਵ ਨੇ ਵੀ ਅਖੰਡ ਕ੍ਰੋਧ ਕੀਤਾ। ਇੱਕ ਜਨਮ ਅੰਗਾਰ ਅਪਾਰ ਲਿਓ।
ਜਿਸ ਤੋਂ ਇੱਕ ਅਪਾਰ ਅੰਗਾਰ ਨੇ ਜਨਮ ਲਿਆ। ਤਿਹ ਤੇਜ ਜਰੇ ਜਗ ਜੀਵ ਸਭੈ। ਉਸ ਅੰਗਾਰ ਦੇ ਤੇਜ ਨਾਲ ਜਗਤ ਦੇ ਸਾਰੇ ਜੀਵ ਸੜਨ ਲੱਗੇ। ਤਿਹ ਡਾਰ ਦਿਓ ਮਧ ਸਿੰਧ ਤਬੈ। ਇਸ ਕਰਕੇ ਉਸ ਨੂੰ ਉਸ ਵੇਲੇ ਸਮੁੰਦਰ ਵਿੱਚ ਸੁੱਟ ਦਿੱਤਾ ਗਿਆ। ਸੋ ਡਾਰ ਦਿਓ ਸਿੰਧ ਮਹਿ ਨਾ ਗਇਓ। ਪਰ ਸੁੱਟੇ ਜਾਣ ਤੇ ਸਮੁੰਦਰ ਨੇ ਉਸ ਨੂੰ ਗ੍ਰਹਿਣ ਨਾ ਕੀਤਾ। ਤਿਹ ਆਨ ਜਲੰਧਰ ਰੂਪ ਲਿਓ। ਇਸ ਕਰਕੇ ਉਸਨੇ ਧਰਤੀ ਉੱਤੇ ਆ ਕੇ ਜਲੰਧਰ ਦਾ ਰੂਪ ਧਾਰਨ ਕੀਤਾ। ਚੌਪਈ। ਇਹ ਬਿਧ ਭਇਓ ਅਸੁਰ ਬਲਵਾਨਾ। ਇਸ ਤਰ੍ਹਾਂ ਬਲਵਾਨ ਦੈਂਤ ਪ੍ਰਗਟ ਹੋਇਆ ਅਤੇ ਲਿਓ ਕੁਬੇਰ ਕੋ ਲੂਟ ਖਜ਼ਾਨਾ। ਉਸ ਨੇ ਕੁਬੇਰ ਦਾ ਖਜ਼ਾਨਾ ਲੁੱਟ ਲਿਆ। ਪਕਰ ਸਮਸਤੇ ਬ੍ਰਹਮ ਰੁਵਾਇਓ। ਦਾੜ੍ਹੀ ਤੋਂ ਪਕੜ ਕੇ ਬ੍ਰਹਮਾ ਨੂੰ ਰੁਆਇਆ। ਇੰਦਰਜੀਤ ਸਿਰ ਛਤਰ ਟੁਰਾਇਓ। ਅਤੇ ਇੰਦਰ ਨੂੰ ਜਿੱਤ ਕੇ ਆਪਣੇ ਸਿਰ ਉੱਤੇ ਛਤਰ ਝੁਲਵਾਇਆ। ਜੀਤ ਦੇਵਤਾ ਪਾਏ ਲਗਾਏ। ਦੇਵਤਿਆਂ ਨੂੰ ਜਿੱਤ ਕੇ ਆਪਣੇ ਚਰਨੀ ਲਾਇਆ। ਰੁਦਰ ਬਿਸਨ ਨਿਜਪੁਰੀ ਬਸਾਏ। ਅਤੇ ਸ਼ਿਵ ਅਤੇ ਵਿਸ਼ਨੂੰ ਨੂੰ ਲਿਆ ਕੇ ਆਪਣੇ ਸ਼ਹਿਰ ਵਿੱਚ ਵਸਾਇਆ। 14 ਰਤਨ ਆਨ ਰਾਖੇ ਗ੍ਰਹਿ। ਉਸਨੇ 14 ਰਤਨ ਲਿਆ ਕੇ ਆਪਣੇ ਘਰ ਵਿੱਚ ਪਾ ਲਏ। ਜਹਾਂ ਤਹਾਂ ਬੈਠਾਏ ਨਵ ਗ੍ਰਹਿ। ਜਿੱਥੇ ਕਿੱਥੇ ਲੋਕਾਂ ਨੂੰ ਦੁੱਖ ਦੇਣ ਲਈ 9 ਗ੍ਰਹਿ ਬਿਠਾ ਦਿੱਤੇ। ਦੋਹਰਾ। ਜੀਤ ਬਸਾਏ ਨਿਜਪੁਰੀ ਅਸੁਰ ਸਕਲ ਅਸੁਰਾਰ। ਜਲੰਧਰ ਨੇ ਸਾਰਿਆਂ ਦੇਵਤਿਆਂ ਅਤੇ ਦੈਂਤਾਂ ਨੂੰ ਜਿੱਤ ਕੇ ਆਪਣੀ ਪੁਰੀ ਵਿੱਚ ਲਿਆ ਵਸਾਇਆ। ਪੂਜਾ ਕਰੀ ਮਹੇਸ਼ ਕੀ ਗਿਰ ਕੈਲਾਸ ਮਦਾਰ। ਕੈਲਾਸ਼ ਪਰਬਤ ਉੱਤੇ ਜਾ ਕੇ ਮਹੇਸ਼ ਦੀ ਪੂਜਾ ਕੀਤੀ। ਚੌਪਈ। ਧਿਆਨ ਵਿਧਾਨ ਕਰੇ ਬਹੁ ਭਾਤਾ। ਜਲੰਧਰ ਨੇ ਬਹੁਤ ਵਿਧੀਆਂ ਨਾਲ ਸ਼ਿਵ ਦਾ ਧਿਆਨ ਧਰਿਆ। ਸੇਵਾ ਕਰੀ ਅਧਿਕ ਦਿਨ ਰਾਤਾ। ਅਤੇ ਦਿਨ ਰਾਤ ਬਹੁਤ ਸੇਵਾ ਕੀਤੀ। ਐਸ ਭਾਤ ਤਹਿ ਕਾਲ ਬਿਤਾਇਓ। ਇਸ ਤਰ੍ਹਾਂ ਨਾਲ ਉਸਨੇ ਕੁਝ ਸਮਾਂ ਬਿਤਾ ਲਿਆ। ਅਬ ਪ੍ਰਸੰਗ ਸ਼ਿਵ ਉੱਪਰ ਆਇਓ। ਹੁਣ ਪ੍ਰਸੰਗ ਸ਼ਿਵ ਵੱਲ ਆਉਂਦਾ ਹੈ। ਭੂਤ ਰਾਟ ਕੋ ਨਿਰਖ ਅਤੁਲ ਬਲ। ਸ਼ਿਵ ਦਾ ਅਤੁਲ ਬਲ ਵੇਖ ਕੇ ਕਾਪਤ ਭਏ ਅਨੇਕ ਅਰ ਜਲ ਥਲ। ਜਲ ਥਲ ਵਿੱਚ ਰਹਿਣ ਵਾਲੇ ਅਨੇਕਾਂ ਵੈਰੀ ਕੰਬਣ ਲੱਗੇ। ਦਛ ਪ੍ਰਜਾਪਤ ਹੋਤ ਨਿਰਪਤ ਬਰ।
ਉਸ ਸਮੇਂ ਦਕਸ਼ ਪ੍ਰਜਾਪਤੀ ਨਾਂ ਦਾ ਇੱਕ ਉੱਤਮ ਰਾਜਾ ਹੋਇਆ ਸੀ। 10 ਸਹੰਸਰ ਦੋਹਿਤਾ ਤਾ ਕੇ ਘਰ, ਜਿਸ ਦੇ ਘਰ 10,000 ਪੁੱਤਰੀਆਂ ਪੈਦਾ ਹੋਈਆਂ ਸਨ। ਤਿਨ ਏਕ ਬਾਰ ਸੁਅੰਬਰ ਕੀਆ, ਉਸਨੇ ਇੱਕ ਵਾਰ ਸੁਅੰਬਰ ਕੀਤਾ। 10 ਸਹੰਸਰ ਦੋਹਿਤਾਇਸ ਦੀਆ, ਅਤੇ 10,000 ਰਾਜ ਕੰਨਿਆਵਾਂ ਨੂੰ ਆਗਿਆ ਦਿੱਤੀ ਕਿ ਜੋ ਵਰ ਰੁਚੇ ਬਰੋ ਅਬ ਸੋਈ, ਜਿਸ ਨੂੰ ਜੋ ਵਰ ਚੰਗਾ ਲੱਗਦਾ ਹੈ ਹੁਣੇ ਉਹੀ ਵਰ ਲਵੇ। ਊਚ ਨੀਚ ਰਾਜਾ ਹੋਏ ਕੋਈ, ਭਾਵੇਂ ਕੋਈ ਰਾਜਾ ਜਾਂ ਊਚ ਨੀਚ ਕਿਉਂ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।